ਕਿ ਇਹ ਕਰ ਕੀ ਰਹੇ ਆ, ਇਹ ਕਿਹੜੀ ਚੀਜ਼ ਹੈਗੀ ਏ engaged in any other hazardous employment। ਹੁਣ ਇਹ ਦੇਖੋ ਨਾ, ਇਸ ਸਬਜੈਕਟ ਟੂ ਇੰਟਰਪ੍ਰੀਟੇਸ਼ਨ। ਮੰਨਿਆ ਫੈਕਟਰੀ ਬਣਾ ਲਈ, ਚਲੋ ਫੈਕਟਰੀ 'ਚ ਨਹੀਂ ਕੰਮ ਕਰਨਾ। ਮਾਈਨ ਬਣਾ ਲਈ, ਮਾਈਨ 'ਚ ਨਹੀਂ ਕੰਮ ਕਰਨਾ। ਓਕੇ, ਬਾਕੀ ਦੇਖੋ ਇੰਪਲੋਇਮੈਂਟ ਵਾਸਤੇ ਤਾਂ ਹੋਰ ਬੜੀਆਂ ਜਗ੍ਹਾ ਹੈਗੀਆਂ,
ਅਨਲਿਮਟਿਡ ਚੀਜ਼ਾਂ ਨੇ।
ਬੜੀਆਂ ਚੀਜ਼ਾਂ।
ਹੂੰ।
ਉਹਦੇ ਵਿੱਚ ਤਾਂ ਮਤਲਬ ਤੁਸੀਂ ਬੱਚਿਆਂ ਨੂੰ ਬੱਚਿਆਂ ਨੂੰ ਤੁਸੀਂ ਇੰਪਲੋਏ ਕਰ ਸਕਦੇ ਹੋ।
ਕਰ ਸਕਦੇ ਆ, ਬਿਲਕੁਲ।
ਕੂੜ ਫਿਰੇ ਪ੍ਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਿਵੇਂ ਲਗਾਤਾਰ ਕਰਨਲ ਜੀਬੀ ਸਿੰਘ ਜੀ ਨਾਲ ਭਾਰਤੀ ਸੰਵਿਧਾਨ ਬਾਰੇ ਗੱਲ ਕਰ ਰਹੇ ਹਾਂ ਔਰ ਖਾਸ ਕਰਕੇ ਅਸੀਂ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ ਫੰਡਾਮੈਂਟਲ ਰਾਈਟਸ ਦੇ ਵਿੱਚ, ਤਾਂ ਉਹਦੇ ਵਿੱਚੋਂ ਬੜੇ ਉੱਭਰਵੇਂ ਤੱਤ ਸਾਹਮਣੇ ਆ ਰਹੇ ਜੀ ਜਿਹੜਾ ਸਾਨੂੰ ਪ੍ਰਚਾਰ ਅੱਜ ਤੱਕ ਕੀਤਾ ਜਾ ਰਿਹਾ ਸੀ ਸਾਡੇ ਬੁੱਧੀਜੀਵੀਆਂ ਵੱਲੋਂ। ਖਾਸ ਕਰਕੇ ਜੇ ਆਪਾਂ ਸਿੱਖਾਂ ਦੀ ਗੱਲ ਕਰ ਲਈਏ ਤਾਂ ਸਿੱਖ ਬੁੱਧੀਜੀਵੀਆਂ ਨੇ ਵੀ ਇਹੋ ਜਿਹੀਆਂ ਯੱਬਲੀਆਂ ਬਹੁਤ ਮਾਰੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਬੜਾ ਪ੍ਰਚਾਰ ਕੀਤਾ ਕਿ ਸੰਵਿਧਾਨ ਬਹੁਤ ਵਧੀਆ, ਸੰਵਿਧਾਨ ਸਾਨੂੰ ਬਹੁਤ ਸਾਰੇ ਹੱਕ ਦਿੰਦਾ ਆ ਤੇ ਲਾਗੂ ਕਰਨ ਵਾਲੇ ਬਹੁਤ ਮਾੜੇ ਆ। ਅੱਜ ਵੀ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ ਤਾਂ ਉਹ ਵੀ ਇਹੀ ਗੱਲ ਕਹਿ ਰਹੇ ਸੀ ਕਿ ਬਾਬਾ ਸਾਹਿਬ ਨੇ ਤਾਂ ਬਹੁਤ ਵਧੀਆ ਲਿਖਿਆ ਪਰ ਲਾਗੂ ਨਹੀਂ ਹੋ ਰਿਹਾ, ਲਾਗੂ ਕਰਨ ਵਾਲਿਆਂ ਦੀ ਨੀਅਤ ਮਾੜੀ ਹੈ। ਸੋ ਅਸੀਂ ਉਹੀ ਪੜ੍ਹ ਰਹੇ ਹਾਂ ਵੀ ਲਾਗੂ ਨਹੀਂ ਹੋ ਰਿਹਾ, ਉਹਨਾਂ ਦੀ ਨੀਅਤ ਮਾੜੀ ਹੈ ਜਾਂ ਲਿਖਿਆ ਹੀ ਗਲਤ ਗਿਆ ਤੇ ਇਸ ਕਰਕੇ ਲਾਗੂ ਵੀ ਉਹੀ ਹੋ ਰਿਹਾ, ਤੇ ਮਤਲਬ ਸਾਰਾ ਕੁਝ ਇੱਕੋ ਹੀ ਹੈ ਵੀ ਲਿਖਣ ਵਾਲਿਆਂ ਦੀ ਨੀਅਤ ਵੀ ਉਹੋ ਜਿਹੀ ਸੀ ਤੇ ਲਾਗੂ ਕਰਨ ਵਾਲਿਆਂ ਦੀ ਵੀ ਉਹੋ ਸੀ। ਸੋ ਉਹ ਅਸੀਂ ਅੱਜ ਸ਼ੁਰੂ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਜੀ।
Welcome ਜੀ, welcome.
ਤੇ ਆਪਾਂ ਅੱਜ Article ਤੇਈ ਤੇ ਚੌਵੀ ਕਰਦੇ ਹਾਂ, ਫਿਰ ਉਸ ਤੋਂ ਬਾਅਦ ਪੱਚੀ ਪੱਚੀ ਆਰਟੀਕਲ ਦਾ ਕਾਫੀ ਟਾਈਮ ਤੋਂ ਸਿੱਖਾਂ ਨੂੰ ਇੰਤਜ਼ਾਰ ਸੀ, ਕਈ ਸਾਰੇ ਮੈਸੇਜ ਵੀ ਆ ਰਹੇ ਵੀ ਪੱਚੀ ਆਰਟੀਕਲ ਬਾਰੇ ਅਸੀਂ ਵੇਟ ਕਰ ਰਹੇ ਹਾਂ।
Thank you.
ਤੇ ਮੈਂ ਦਰਸ਼ਕਾਂ ਨੂੰ ਇੱਕ ਅਪੀਲ ਕਰਦਾ, ਕਈਆਂ ਦੇ ਸਵਾਲ ਵੀ ਆਏ ਹੋਏ ਨੇ ਤੇ ਉਹ ਅਸੀਂ ਸਵਾਲ ਨਾ ਬਾਅਦ ਦੇ ਵਿੱਚੋਂ ਲਵਾਂਗੇ, ਹਲੇ ਸਾਡੀ ਲੜੀਵਾਰ ਡਿਸਕਸ਼ਨ ਚੱਲ ਰਹੀ ਹੈ। ਸਵਾਲ ਬਹੁਤ ਵਧੀਆ ਆਏ ਹੋਏ ਨੇ ਕਈ ਲੋਕਾਂ ਦੇ, ਤਾਂ ਉਹ ਸਵਾਲ ਅਸੀਂ ਇੱਕ ਐਪੀਸੋਡ ਸਵਾਲਾਂ ਦੇ ਉੱਪਰ ਹੀ ਕਰ ਲਾਂਗੇ। ਤੇ ਜਿਹੜੇ ਹੋਰ ਵੀ ਸਵਾਲ ਨਾਲ ਨਾਲ ਹੁੰਦੇ ਸਾਨੂੰ ਤੁਸੀਂ ਭੇਜ ਦਿਆ ਕਰੋ ਤੇ ਅਸੀਂ ਤਾਂ ਕਿ ਨੋਟ ਕਰੀ ਜਾਂਦੇ ਹਾਂ, ਤੇ ਜਦੋਂ ਇੱਕ ਦਿਨ ਆਏਗਾ ਤੇ ਅਸੀਂ ਆਹ ਸਾਰਾ ਨਿਬੇੜ ਕੇ ਉਸ ਤੋਂ ਬਾਅਦ ਫਿਰ ਸਵਾਲਾਂ ਦੇ ਉੱਪਰ ਹੀ ਗੱਲ ਕਰ ਲਾਂਗੇ। ਤੇ ਉਹਦੇ ਵਿੱਚ ਜੇ ਕਿਸੇ ਦਰਸ਼ਕ ਨੇ ਸਾਹਮਣੇ ਆ ਕੇ ਸਵਾਲ ਪੁੱਛਣਾ ਆ ਤਾਂ ਵੀ ਉਹਨਾਂ ਦਾ welcome ਆ, ਜੇ ਉਹ ਲਿਖਤੀ ਜਾਂ ਬੋਲ ਕੇ ਉਹ ਜੋ ਵੀ ਉਹਨਾਂ ਦਾ ਹੈਗਾ ਫਿਰ ਅਸੀਂ ਆਪਣੇ ਵੱਲੋਂ ਪੜ੍ਹ ਕੇ ਸੁਣਾ ਦਾਂਗੇ, ਤਾਂ ਉਹ ਵੀ ਉਹਨਾਂ ਦਾ ਇਸੇ ਤਰੀਕੇ ਨਾਲ welcome ਆ। ਸੋ ਸਰ, ਹੁਣ ਮੈਂ ਸਕਰੀਨ ਸ਼ੇਅਰ ਕਰਦਾ ਹਾਂ। ਸਰ, ਦਿਖ ਰਹੀ ਤੁਹਾਨੂੰ ਸਕਰੀਨ ਵਧੀਆ?
ਹਾਂਜੀ, ਆ ਗਈ ਜੀ, ਬਹੁਤ ਸੋਹਣੀ। ਅੱਛਾ, ਇਹ ਹੁਣ ਦੇਖੋ, ਪਿਛਲੀ ਵਾਰੀ ਅਸੀਂ ਆਰਟੀਕਲ ਬਾਈ ਕੰਪਲੀਟ ਕਰ ਲਿਆ ਸੀ, ਠੀਕ ਹੈ ਨਾ?
ਜੀ ਜੀ ਜੀ। ਜੀ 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 ਜੀ।
ਸੋ ਹੁਣ ਅਸੀਂ ਚੱਲੇ ਆ ਆਰਟੀਕਲ ਤੇਈ ਦੇ ਉੱਤੇ। ਉਹਦੇ ਉੱਤੇ ਟਾਈਟਲ ਲਿਖਿਆ ਰਾਈਟ ਅਗੇਨ ਅਗੇਂਸਟ ਐਕਸਪਲੋਇਟੇਸ਼ਨ, ਕਿ ਜਿਹੜੇ ਲੋਕਾਂ ਨੂੰ ਲੋਕਾਂ ਨੂੰ ਸਲੇਵ ਬਣਾਇਆ ਜਾਂਦਾ ਹੈ, ਫੋਰਸ ਲੇਬਰ ਕੀਤੀ ਜਾਂਦੀ ਹੈ, ਇਹ ਅਸੀਂ ਉਹਦੇ ਅਗੇਂਸਟ ਹੈਗੇ ਹਾਂ, ਠੀਕ ਹੈ ਨਾ?
ਹੂੰ ਹੂੰ ਹੂੰ
ਓਕੇ, ਹੁਣ ਤੇਈ ਦਾ ਉਹਨਾਂ ਨੇ ਹੈਡਿੰਗ ਦਿੱਤਾ ਹੈ Prohibition of traffic in human beings and forced labour,
ਹੂੰ
ਠੀਕ ਹੈ ਨਾ?
ਜੀ।
ਚੰਗੀ ਗੱਲ ਹੈ ਗੱਲ ਕਰੀ ਜੀ। ਉਹਦਾ ਜਿਹੜਾ ਕਲੌਜ਼ ਹੈਗਾ one, traffic in human beings and beggars, there traffic in human being and beggar and other similar forms of forced labor are prohibited, and any contravention of this provision shall be an offense punishable in accordance with law.
ਜੀ ਹੂੰ
ਦੇਖੋ, ਇਹ ਇਹ ਆਰਟੀਕਲ, ਇਹ ਜਿਹੜੀ ਕਲੌਜ਼ ਵਨ ਹੈ, ਬੜਾ ਸੋਹਣਾ ਲਿਖਿਆ ਇਹਦਾ, ਠੀਕ ਹੈ ਨਾ?
ਜੀ ਹੂੰ ਜੀ ਜੀ ਜੀ
ਹੁਣ ਪ੍ਰੋਬਲਮ ਹੈਗੀ ਹੈ, ਜਦੋਂ ਤੁਸੀਂ ਇੰਡੀਆ ਜਾਂਦੇ ਹੋ ਤੇ ਤੁਹਾਨੂੰ ਇਹ ਚੀਜ਼ਾਂ ਹਰ ਥਾਂ ਤੇ ਲੱਭਦੀਆਂ, ਸ਼ਰੇਆਮ ਲੱਭਦੀਆਂ, ਠੀਕ ਹੈ ਨਾ?
ਸ਼ਰੇਆਮ ਸ਼ਰੇਆਮ ਮਿਲਦੀਆਂ ਜੀ। ਹੂੰ
ਔਰ ਮੈਂ ਜਦੋਂ ਵੀ ਮੈਂ ਜਾਂਦਾ, ਮੈਂ ਆਪ ਦੇਖਦਾ ਵਾਂ।
ਹੂੰ
ਮੈਂ ਦਿੱਲੀ ਜਦੋਂ ਜਾਂਦਾ, ਮੈਨੂੰ ਦਿੱਲੀ ਲੱਭਦੇ ਇਹ ਚੀਜ਼ਾਂ।
ਜੀ।
ਠੀਕ ਹੈ। ਹੁਣ ਪ੍ਰੋਬਲਮ ਆਉਂਦੀ ਹੈ ਕਿ ਹੁਣ ਰੀਸੈਂਟਲੀ ਮੈਨੂੰ ਦੋ ਦਿਨ ਹੋਏ ਪਹਿਲਾਂ ਮੈਨੂੰ ਪਤਾ ਲੱਗਾ, ਇਹ ਤੇ ਚੀਜ਼ ਪੰਜਾਬ ਦੇ ਵਿੱਚ ਵੀ ਕਾਫੀ ਆਈ ਹੋਈ ਹੈ ਅੱਜ ਕੱਲ੍ਹ,
ਬਹੁਤ ਜ਼ਿਆਦਾ ਜੀ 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 ਜੀ।
ਹੈ ਨਾ? ਪੰਜਾਬ ਦੇ ਵਿੱਚ ਵੀ ਇਹ ਕੀ ਚੀਜ਼ ਆਈ ਹੈ। ਸੋ ਹੁਣ ਸਵਾਲ ਆਉਂਦਾ ਹੈ ਕਿ ਇਹ ਜਿਹੜਾ ਆਰਟੀਕਲ ਤੇਈ ਹੈਗਾ, ਇਹਦਾ ਮਕਸਦ ਕੀ ਹੈ, ਜਦੋਂ ਕਿ ਗੱਲ ਆਮ ਚੱਲਦੀ ਹੈ, ਉੱਥੇ ਚੱਲਦੀ ਪਈ ਹੈ, ਕੋਈ ਫਰਕ ਨਹੀਂ ਪੈਂਦਾ।
ਹੂੰ
ਚਲੋ ਐਨੀਵੇ, ਐਟਲੀਸਟ ਐਟਲੀਸਟ ਇਹਨਾਂ ਦੀ ਗੱਲ ਤਾਂ ਮੰਨੀ ਜਾਏਗੀ ਕਿ ਐਟਲੀਸਟ ਇਹਨਾਂ ਨੇ ਗੱਲ ਠੀਕ ਲਿਖੀ ਹੈ, ਠੀਕ ਹੈ ਨਾ?
ਜੀ।
ਚਲੋ, ਹੁਣ ਇਹ ਫੰਡਾਮੈਂਟਲ ਰਾਈਟਸ ਕੀ ਹੈ? ਨਹੀਂ, ਇਹਦੇ ਵਿੱਚ ਫੰਡਾਮੈਂਟਲ ਰਾਈਟ ਨਹੀਂ, ਇਹ ਤਾਂ ਕਿਤੇ ਹੋਰ ਥਾਂ ਤੇ ਇਹਨੂੰ ਐਡ ਕੀਤਾ, ਐਡਰੈਸ ਕੀਤਾ ਜਾ ਸਕਦਾ ਹੈ, ਠੀਕ ਹੈ ਨਾ?
ਜੀ ਜੀ ਜੀ।
ਇਹ ਫੰਡਾਮੈਂਟਲ ਰਾਈਟ ਨਹੀਂ ਹੈਗੀ। ਓਕੇ, ਹੁਣ ਚਲਿਏ ਦੋ ਤੇ, ਨੰਬਰ ਕਲਾਜ਼ ਨੰਬਰ ਦੋ।
ਜੀ।
ਦੇਖੋ ਹੁਣ ਹੁਣ ਦੇਖੋ, ਉੱਪਰ ਦਾ ਤੁਸੀਂ ਮਾੜੀ ਗੱਲ ਨਹੀਂ ਲਿਖੀ, ਚੰਗੀ ਚੀਜ਼ ਲਿਖੀ ਹੈ।
ਹੂੰ
ਹੁਣ ਵੇਖੋ ਕੀ ਹੋ ਰਿਹਾ ਦੋ ਦੇ ਵਿੱਚ। ਹੁਣ ਕੀ ਕਹਿ ਰਿਹਾ? Nothing in this article shall prevent the state from imposing compulsory service for public purposes, and in imposing such service the state shall not make any discrimination on grounds only of religion, race, caste, class or any of them.
ਹੂੰ ਹੂੰ ਹੂੰ
ਕਹਿਣਾ ਚਾਹੁੰਦੇ ਆ ਕਿ ਜੋ ਅਸੀਂ ਕਲੌਜ਼ ਨੰਬਰ ਵਨ ਦੇ ਵਿੱਚ ਅਸੀਂ ਅਸੀਂ ਪ੍ਰੋਹਿਬਿਟ ਕੀਤਾ ਨਾ,
ਹੂੰ
ਹੁਣ ਜਿਹੜੀ ਸਟੇਟ ਹੈ ਉਹ ਉਹੀ ਕੰਮ ਕਰ ਸਕਦੀ ਹੈ।
ਮਤਲਬ ਧੱਕੇ ਨਾਲ ਲੇਬਰ ਕਰਵਾ ਸਕਦੀ ਹੈ, ਕੋਈ ਵੀ ਉਹਨਾਂ ਨੂੰ ਕੰਮ ਚਾਹੀਦਾ ਤਾਂ ਤੁਹਾਡੇ ਤੋਂ ਲੈ ਸਕਦੀ ਹੈ।
ਸਭ ਕੁਝ ਕਰਾ ਸਕਦੀ ਹੈ। ਸੋ ਹੁਣ ਹੁਣ ਫਿਰ ਤੁਸੀਂ ਹੱਸੋਗੇ ਕਿ ਇਹ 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 ਜਿਹੜੀ ਬੈਗਿੰਗ ਹੈ, ਟ੍ਰੈਫਿਕ ਹਿਊਮਨ ਬੀਇੰਗਸ ਹੈ, ਇਹ ਇਹ ਫੋਰਸ ਲੇਬਰ ਹੈ, ਜਿਹੜੀ ਇੱਕ ਕਲੌਜ਼ ਨੰਬਰ ਵਨ ਚ ਜਿਹੜੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਬੰਦ ਕਰ ਰਹੇ ਹਾਂ, ਬੰਦ ਕੀਤੀ ਹੈ, ਦੋ ਦੇ ਵਿੱਚ ਉਹ ਕਹਿੰਦੇ ਹੁਣ ਅਸੀਂ ਕਰ ਸਕਦੇ।
ਜੀ।
ਤਾਂ ਹੁਣ ਤੁਸੀਂ ਦੇਖੋ, ਇਹ ਫਿਰ ਜੋਕ ਹੋ ਗਿਆ ਨਾ ਤੇਈ ਦਾ, ਆਰਟੀਕਲ ਤੇਈ ਚੋ ਜੋਕ ਹੈ।
ਜੀ। ਹੂੰ
ਇਹ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਆਮ ਜਿਹੜੇ ਲੋਕ ਹੈ ਉਹ ਨਹੀਂ ਕਰ ਸਕਦੇ, ਪਰ ਸਟੇਟ ਕਰ ਸਕਦੀ ਹੈ?
ਹੂੰ ਸਟੇਟ ਕਰ ਸਕਦੀ ਹੈ।
ਇਹ ਜੋਕ ਹੋਇਆ ਨਾ, ਇਹ ਮਜ਼ਾਕ ਹੋਇਆ ਲੋਕਾਂ ਨਾਲ, ਇਹ ਮਜ਼ਾਕ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਇਹ ਫੰਡਾਮੈਂਟਲ ਰਾਈਟਸ, ਮੈਨੂੰ ਇਹ ਦੱਸੋ।
ਹੂੰ
ਇਹ ਤਾਂ ਫੰਡਾਮੈਂਟਲ ਰਾਈਟ ਨਹੀਂ ਹੈਗੀ।
ਜੀ ਜੀ ਜੀ।
ਮੰਨਦੇ ਹੋ ਕਿ ਨਹੀਂ?
ਹੂੰ।
ਹੁਣ ਆ ਜਾਓ।
ਇੱਥੇ ਫਿਰ ਇਹੀ ਆ ਨਾਲ ਲਿਖਤਾ ਵੀ ਓਨਲੀ ਗਰਾਊਂਡ ਜਿਹੜੀ ਰਿਲੀਜਨ, ਰੇਸ, ਕਾਸਟ ਤੇ ਕਲਾਸ।
ਓਨਲੀ ਔਰ ਫਿਰ ਉੱਥੇ ਵਰਡ ਆ ਗਿਆ। ਆਹ ਮਤਲਬ ਤੁਸੀਂ ਸੋਚ ਸਕਦੇ ਹੋ ਕਿ ਜਿਨ੍ਹਾਂ ਨੇ ਵੀ ਇਹ ਬਹਿ ਕੇ ਲਿਖਿਆ ਹੈ, ਇਹਨਾਂ ਦੇ ਦਿਮਾਗ ਦਿਮਾਗ ਕਿਹੋ ਜਿਹੇ ਸੀਗੇ।
ਹੂੰ। ਬੜੇ ਸ਼ਾਤਰ ਦਿਮਾਗ ਸੀ ਉਹ।
ਕਿੱਥੇ ਉਹ ਦੇਖ, ਤੁਹਾਡੇ ਸਾਹਮਣੇ ਹੀ ਹੈ।
ਹੂੰ।
ਅੱਛਾ, ਫਿਰ ਤੁਸੀਂ ਨੋਟ ਕਰੋ ਕਲੌਜ਼ ਨੰਬਰ ਇੱਕ ਚ ਬੈਗਰ।
ਹੂੰ।
ਬੈਗਰ ਨੂੰ ਤੁਸੀਂ ਨੋਟ ਕੀਤਾ, ਇਟੈਲਿਕ ਕੀਤਾ ਹੈ।
ਹੂੰ।
ਠੀਕ ਹੈ ਨਾ, ਇਟੈਲਿਕ।
ਜੀ।
ਹੁਣ ਇਹਦੇ ਵਿੱਚ ਵੀ ਮੈਨੂੰ ਸਮਝ ਨਹੀਂ ਆਉਂਦੀ, ਇਹਦੀ ਲੋੜ ਕੀ ਪਈ ਸੀ ਇਹਨੂੰ ਇਟੈਲਿਕ ਕਰਨ ਦੀ।
ਹੂੰ।
ਮੇਰੇ ਸਮਝ ਤਾਂ ਕੋਈ ਸਮਝ ਨਹੀਂ ਆ ਰਹੀ।
ਕਿਉਂਕਿ ਜਿਹੜੇ ਹੁਣ ਕਲੌਜ਼ ਟੂ ਦੇ ਵਿੱਚ ਲਿਖਤਾ ਇਹਨਾਂ ਨੇ ਵੀ ਸਟੇਟ ਕੁਝ ਵੀ ਕਰਾ ਸਕਦੀ ਹੈ, ਤੇ ਫਿਰ ਇਸ ਕਰਕੇ ਉਹਨਾਂ ਨੇ ਬੈਗਰ ਨੂੰ ਜ਼ਿਆਦਾ <laughs> ਇੰਪੋਰਟੈਂਸ ਦਿੱਤੀ ਆ।
I don't know ਕੀ ਕੀਤਾ ਭਰਾ ਜੀ, ਮਤਲਬ ਕਿ ਤੁਸੀਂ ਪੜ੍ਹੋ ਤੇ ਤੁਸੀਂ ਤੁਸੀਂ ਫਿਰ ਆਪਣੇ ਆਪ ਨੂੰ ਤੁਹਾਨੂੰ ਸਿਰ ਖਰਚਣ ਪੈਂਦਾ ਕਿ ਇਹ ਗੱਲ ਕੀ ਕਰ ਰਹੇ।
ਹੂੰ। ਹੂੰ।
ਇੱਕ ਥਾਂ ਤੇ ਲੱਗਦਾ ਚੰਗੀ ਗੱਲ ਆ, ਓਕੇ, ਫਿਰ ਉਹ ਦੂਜੇ ਤੇ ਆਓ, ਉਹ ਗੱਲ ਹੀ ਪੁੱਠੀ ਪੈ ਜਾਂਦੀ ਫਿਰ।
ਬਿ- ਬਿਲਕੁਲ ਬਿਲਕੁਲ।
ਪਰ ਫਿਰ ਫੰਡਾਮੈਂਟਲ ਰਾਈਟ ਕਿੱਥੋਂ ਹੋ ਗਈ?
ਫੰਡਾਮੈਂਟਲ ਤਾਂ ਹੈ ਹੀ ਨਹੀਂ ਨਾ, ਇਹ ਤਾਂ ਦਿਖ ਰਿਹਾ ਸਾਫ਼ ਹੁਣ।
<laughs> ਫੰਡਾਮੈਂਟਲ ਦੇਖੋ ਨਾ, ਇਹ ਮਜ਼ਾ- ਇਹ ਮਜ਼ਾਕ ਹੋਇਆ ਨਾ ਫਿਰ।
<laughs> ਸਹੀ ਸਹੀ ਗੱਲ ਹੈ। ਇੱਥੇ ਕੁ ਤੱਕ ਤਾਂ ਠੀਕ ਹੈ, ਇੱਥੇ ਤੱਕ ਠੀਕ ਹੈ ਵੀ ਹਾਂ ਓਕੇ ਹੈ ਜੀ, ਮਿਲ ਗਿਆ ਸਾਨੂੰ ਰਾਈਟਸ ਮਿਲ ਗਿਆ ਜੀ।
ਹੁਣ ਆ ਜਾ ਚੌਵੀ। <laughs> ਨਹੀਂ, ਰਾਈਟ ਨਹੀਂ, ਇਹ ਇਹ ਗਵਰਨਮੈਂਟ ਦੇ ਗ- ਇਹ ਜਿਹੜੀ ਚੀਜ਼ ਹੈ ਬਾਈ ਲਾਅ, ਇਹ ਬਾਈ ਲਾਅ ਕਰਨਾ ਚਾਹੀਦਾ ਕਿ ਹਿਊਮਨ ਡੀਸੈਂਸੀ ਨੂੰ, ਹਿਊਮਨ ਰਾਈਟਸ ਨੂੰ ਪ੍ਰੋਟੈਕਟ ਕਰਨਾ।
ਬਿਲਕੁਲ।
ਠੀਕ ਹੈ ਨਾ, ਪਰ ਇਹ ਫੰਡਾਮੈਂਟਲ ਰਾਈਟ ਥੋੜੀ ਹੋਈ ਹੈ।
ਨਹੀਂ ਹੋਇਆ ਬਿਲਕੁਲ। ਸਰ ਮਤਲਬ ਇਹ ਹੋਣੀ ਕੰਪਲਸਰੀ ਹੋਣੀ ਚਾਹੀਦੀ ਵੀ ਕਿਸੇ ਨਾਲ ਇਸ ਤਰੀਕੇ ਨਾਲ ਨਹੀਂ ਹੋਏਗਾ ਕੰਮ।
ਉਹ ਜਦੋਂ ਤੁਸੀਂ ਦੇਖਣਾ, ਮਤਲਬ ਤੁਸੀਂ ਤੁਸੀਂ ਅੱਗੇ ਫਿਰ ਜਦੋਂ ਪੜ੍ਹੋਗੇ ਇਹ, ਫਿਰ ਤੁਸੀਂ ਕਹੋਗੇ ਇਹ ਕਰ ਕੀ ਰਹੇ ਆ, ਇਹ ਕੌਣ ਹੈਗੇ ਜਿਹੜੇ ਲੋਕ ਜਿਨ੍ਹਾਂ ਨੇ ਇਹ ਬਹਿ ਕੇ ਲਿਖਿਆ।
ਹੂੰ। ਬਿਲਕੁਲ ਬਿਲਕੁਲ। ਆ ਵਾਕਿਆ ਤੁਹਾਡੀ ਗੱਲ ਠੀਕ ਹੈ ਕਿ ਇਹ ਫੰਡਾਮੈਂਟਲ ਰਾਈਟਸ ਨਹੀਂ ਹੈਗੇ ਤਾਂ ਮਤਲਬ ਲਾਅ ਦੇ ਵਿੱਚ ਹੋਣੇ ਚਾਹੀਦੇ।
ਉੱਥੇ
ਕਿਸੇ ਦਾ ਮਰਡਰ ਕਰਨਾ ਬਿਲਕੁਲ ਕ੍ਰਾਈਮ ਹੈ, ਮਰਡਰ ਨਹੀਂ ਕਰ ਸਕਦੇ ਅਸੀਂ, ਚੋਰੀ ਨਹੀਂ ਕਰ ਸਕਦੇ।
ਨਾ ਬਿਲਕੁਲ
ਤਾਂ ਇੱਥੇ ਕਿਸੇ ਤੋਂ ਅਸੀਂ ਜਿਹੜਾ ਫੋਰਸਫੁਲੀ ਲੇਬਰ ਨਹੀਂ ਕਰਵਾ ਸਕਦੇ, ਧੱਕਾ ਨਹੀਂ ਕਰ ਸਕਦੇ, ਉਹ ਇੱਕ ਬਾਈ ਲਾਅ ਹੋਣਾ ਚਾਹੀਦਾ ਸੀ।
ਬਾਈ ਲਾਅ ਦੇਖੋ ਨਾ, ਇਹ ਚੀਜ਼ਾਂ ਬਾਈ ਲਾਅ ਹੋਣੀਆਂ ਚਾਹੀਦੀਆਂ, ਨਾ ਕਿ ਕਨਸਟੀਟਿਊਸ਼ਨ ਚ ਇਹ ਚੀਜ਼ਾਂ ਪਾਓ।
ਹੂੰ। ਬਿਲਕੁਲ ਬਿਲਕੁਲ।
ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਪ੍ਰਿੰਸੀਪਲਸ ਹੁੰਦੇ ਆ ਉਹ ਪਾਓ, ਜਿਹਦੀ ਕਿ ਵੈਲਿਊ ਬਣਦੀ ਹੈ ਕਿ ਲੈ ਵੀ ਇਹ ਸਾਡੇ ਇਹ ਸਾਡਾ ਟੌਪ ਜਿਹੜਾ ਟਾਪ ਮੋਸਟ ਲਾਅ ਹੈਗਾ, ਅਸੀਂ ਇਹਨੂੰ ਫਾਲੋ ਕਰਾਂਗੇ।
ਹੂੰ। ਹੂੰ। ਜੀ।
ਅੱਛਾ, ਹੁਣ ਸੋ ਤੇਈ ਦਾ ਹੋ ਗਿਆ ਨਾ ਪੱਕਾ, ਇਹਦੇ ਚ ਕੋਈ ਫੰਡਾਮੈਂਟਲ ਰਾਈਟ ਗੱਲ ਗੱਲ ਹੀ ਨਹੀਂ ਹੈਗੀ।
ਜੀ।
ਹੁਣ ਆ ਜਾ ਚੌਵੀ ਤੇ।
ਜੀ ਜੀ ਜੀ। ਜੀ ਜੀ ਜੀ।
ਚੌਵੀ ਦਾ ਟਾਈਟਲ ਹੈ Prohibition of Employment of Children in Factories et cetera.
ਹੂੰ।
ਇਹ ਟਾਈਟਲ ਹੈ।
ਹੂੰ।
ਠੀਕ ਹੈ, Prohibition of Employment of Children in Factories et cetera.
ਹੂੰ।
ਹੁਣ ਆਮ ਸੁਪਰਫੀਸ਼ੀਅਲੀ ਪੜ੍ਹੋਗੇ ਤਾਂ ਚੰਗਾ ਲੱਗਦਾ ਹੈ, ਇਹ ਚੰਗੀ ਗੱਲ ਹੈ।
ਹੂੰ।
ਹੁਣ ਇਹਦੇ ਡਿਟੇਲ ਪੜ੍ਹੋ। No child below the age of fourteen years ਓਕੇ, ਠੀਕ, ਧਿਆਨ ਨਾਲ ਪੜ੍ਹੋ।
ਹੂੰ।
No child below the age of fourteen years shall be employed to work in any factory or mine or engaged in any other hazardous employment.
ਹੂੰ। ਹੂੰ।
ਹੁਣ ਕੀ ਕਹਿ- ਦੇਖੋ ਹੁਣ ਜੇ ਸੋਚੋ ਕਿ ਇਹ ਬੱਚਿਆਂ ਵਾਸਤੇ ਚੰਗੀ ਚੀਜ਼ ਲਿਖੀ ਹੈ, ਪਰ ਧਿਆਨ ਨਾਲ ਪੜ੍ਹੋ ਇਹ ਕਹਿ ਕੀ ਰਹੇ ਆ, ਔਰ ਇਹ ਵੀ ਪੜ੍ਹੋ ਕਿ ਕਿੱਥੇ ਕਿੱਥੇ ਤੁਸੀਂ ਬੱਚਿਆਂ ਤੋਂ ਕੰਮ ਕਰਵਾ ਸਕਦੇ ਹੋ।
ਜੀ ਜੀ, ਇੱਕ ਇਸ਼ਾਰਾ ਕਰਤਾ ਵੀ ਆਹ ਚੀਜ਼ਾਂ ਛੱਡ ਦਿਓ ਦੋ ਚਾਰ, ਬਾਕੀ ਤੇ ਤੁਸੀਂ ਕਰੀ ਜਾਓ।
ਜੌਬ ਬਾਕੀ ਕਰੀ ਜਾਓ।
ਹੂੰ।
ਮੈਂ ਪਿੱਛੇ ਜਦੋਂ ਵੀ ਮੈਂ ਜਾਂਦਾ ਵਾ ਕਰੋਲ ਬਾਗ ਦਿੱਲੀ ਦੇ ਵਿੱਚ, ਉੱਥੇ ਬੱਚੇ ਬੇਸਿਕਲੀ ਬੱਚੇ ਕੰਮ ਕਰ ਰਹੇ ਹੁੰਦੇ ਆ।
ਸਰ, ਕੈਪੀਟਲ ਆ ਦਿੱਲੀ, ਉੱਥੇ ਕਰਦੇ ਆ, ਦੁਕਾਨਾਂ ਦੇ ਕਰਦੇ ਆ, ਹੋਟਲਾਂ 'ਚ ਕਰਦੇ ਆ, ਸਾਰੇ ਪਾਸੇ ਕ- ਕਰਦੇ ਆ ਜੀ।
ਸਾਰੇ ਕੰਮ ਸਭ ਬੱਚੇ ਕੰਮ ਕਰ ਰਹੇ ਆ। ਹੁਣ ਬੱਚੇ ਬੱਚਿਆਂ ਨੂੰ ਇੰਪਲੋਇਮੈਂਟ ਮਿਲਦੀ ਪਈ ਏ ਔਰ ਉਹ ਓਪਨ ਹੈ, ਪਰ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਬੱਚਿਆਂ ਦੀ ਜਿਹੜੀ ਜਿੱਥੇ ਉਹ ਬੱਚਿਆਂ ਨੂੰ ਸਕੂਲ ਜਾਣਾ ਚਾਹੀਦਾ ਹੈ, ਬੱਚਿਆਂ ਨੂੰ ਡਿਵੈਲਪਮੈਂਟ ਕਰਨ ਵਾਸਤੇ, ਉਹ ਖਤਮ ਹੋ ਗਈ ਗੱਲ, ਕਿਉਂਕਿ ਬੱਚਿਆਂ ਤੇ ਹੁਣ ਇਹ ਇਹ ਐਕਸਪਲੋਇਟੇਸ਼ਨ ਤੇ ਇਹ ਹੋਈ ਨਾ, ਬੱਚਿਆਂ ਦੀ ਐਕਸਪਲੋਇਟੇਸ਼ਨ ਤੇ ਇਹ ਹੋਈ।
ਹੂੰ। ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਜੀ।
ਪਰ ਉਹਦੇ ਬਾਰੇ ਮਤਲਬ ਉਹਨਾਂ ਨੇ ਐਸੀ ਚੀਜ਼ ਪਾਈ ਹੈ ਕਿ ਤੁਸੀਂ ਉਹਦੇ ਨਾਲ ਲੀਗਲ ਬਣ ਗਏ ਤੁਹਾਡੀ ਗੱਲ।
ਜੀ।
ਉੱਤੋਂ ਜੋ ਜੇ ਪੜ੍ਹੋਗੇ ਨਾ ਧਿਆਨ ਨਾਲ, Prohibition of employment of children in factories, ਤੇ ਕਹੋ ਬੜੀ ਚੰਗੀ ਗੱਲ ਆ।
ਹੂੰ।
ਉਹ ਤਾਂ ਫਿਰ ਆ ਜਾਓ ਹੁਣ ਹੈਜ਼ਰਡਸ ਇੰਪਲੋਇਮੈਂਟ, ਇਹ ਥੱਲੇ ਲਿਖਿਆ ਨਾ। ਹੁਣ ਜਿਹੜਾ ਵਰਡ ਹੈਜ਼ਰਡਸ ਹੈ, ਹੁਣ ਜਿਹੜੇ ਬੱਚੇ ਉੱਥੇ ਕੰਮ ਕਰ ਰਹੇ ਸੀ ਦਿੱਲੀ ਦੇ ਵਿੱਚ ਪੋਲੂਸ਼ਨ ਦੇ ਵਿੱਚ, ਹੁਣ ਮੇਰੇ ਹਿਸਾਬ ਨਾਲ ਤਾਂ ਉਹ ਵੀ ਹੈਜ਼ਰਡਸ ਹੈ,
ਜੀ ਜੀ ਜੀ। ਹੂੰ। ਹੂੰ। ਜੀ ਜੀ ਜੀ।
ਪਰ ਉਹਨਾਂ ਦੇ ਹਿਸਾਬ ਨਾਲ ਨਹੀਂ,
ਹੂੰ।
ਉਹਨਾਂ ਦੇ ਹਿਸਾਬ ਨਾਲ ਬਿਲਕੁਲ ਹੈਜ਼ਰਡਸ ਨਹੀਂ ਗਾ।
ਜੀ ਜੀ ਜੀ।
ਸੋ ਹੁਣ ਇਹਦੇ ਤੇ ਬੜੀ ਵੱਡੀ ਪ੍ਰੋਬਲਮ ਹੈਗਾ ਕਿ ਇਹ ਕਰ ਕੀ ਰਹੇ ਆ, ਇਹ ਕਿਹੜੀ ਚੀਜ਼ ਹੈਗੀ ਏ engaged in any other hazardous employment। ਹੁਣ ਇਹ ਦੇਖੋ ਨਾ, ਇਸ ਸਬਜੈਕਟ ਟੂ ਇੰਟਰਪ੍ਰੀਟੇਸ਼ਨ। ਮੰਨਿਆ ਫੈਕਟਰੀ ਬਣਾ ਲਈ, ਚਲੋ ਫੈਕਟਰੀ 'ਚ ਨਹੀਂ ਕੰਮ ਕਰਨਾ, ਮਾਈਨ ਬਣਾ ਲਈ, ਮਾਈਨ 'ਚ ਨਹੀਂ ਕੰਮ ਕਰਨਾ, ਓਕੇ। ਬਾਕੀ ਦੇਖੋ ਇੰਪਲੋਇਮੈਂਟ ਵਾਸਤੇ ਤਾਂ ਹੋਰ ਬੜੀਆਂ ਜਗ੍ਹਾ ਹੈਗੀਆਂ,
ਅਨਲਿਮਟਿਡ ਚੀਜ਼ਾਂ ਨੇ।
ਬੜੀਆਂ ਚੀਜ਼ਾਂ ਉਹਦੇ ਵਿੱਚ ਤਾਂ ਮਤਲਬ ਤੁਸੀਂ ਬੱਚਿਆਂ ਨੂੰ ਬੱਚਿਆਂ ਨੂੰ ਤੁਸੀਂ ਇੰਪਲੋਏ ਕਰ ਸਕਦੇ ਹੋ,
ਹੂੰ। ਕਰ ਸਕਦੇ ਆ, ਬਿਲਕੁਲ।
ਉਹ ਹੁੰਦੀਆਂ ਉੱਥੇ, ਮੈਂ ਦਿੱਲੀ ਜਾ ਕੇ ਆਪ ਦੇਖਦਾ ਹੁੰਦਾ।
ਬਿਲਕੁਲ। ਸ਼ਰੇਆਮ ਸਾਰੇ ਦੇਸ਼ 'ਚ ਹੁੰਦੀਆਂ ਨੇ।
ਸੋ ਹੁਣ ਤੁਸੀਂ ਮੈਨੂੰ ਦੱਸੋ ਇਹ ਕਿਹੜੀ ਫੰਡਾਮੈਂਟਲ ਰਾਈਟ ਹੈਗੀ ਇਹਦੇ 'ਚ?
ਜੀ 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 ਜੀ।
ਕੋਈ ਵੀ ਨਹੀਂ ਹੈਗੀ।
ਹੂੰ।
ਇਹਦੇ 'ਚ ਕੋਈ ਫੰਡਾਮੈਂਟਲ ਰਾਈਟ ਨਹੀਂ ਹੈਗੀ ਜਿਹੜੀ ਕਿ ਅਸੀਂ ਕਹੀਏ ਕਿ ਸਾਡੇ ਜਿਹੜੇ ਉੱਥੇ ਦੇਸ਼ ਦੇ ਲੋਕ ਹੈ ਉਹਨਾਂ ਨੂੰ ਦਿੱਤੀ ਗਈ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਇਹ ਵੀ ਮਜ਼ਾਕ ਹੈ।
ਹੂੰ।
ਇਹ ਮਜ਼ਾਕ ਕੀਤਾ ਜਾ ਰਿਹਾ ਸਾਡੇ ਨਾਲ।
ਬਿਲਕੁਲ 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 ਕਲੀਅਰ ਲਿਖਿਆ ਜੀ ਸਰ, ਕੋਈ ਇਹ 'ਚ ਲੁਕਾ ਛੁਪੀ ਵਾਲਾ ਖੇਡ ਹੈ ਹੀ ਨਹੀਂ ਹੈ, ਸਾਹਮਣੇ ਗੱਲ ਲਿਖੀ ਹੋਈ ਆ।
ਠੀਕ ਹੈ ਨਾ?
ਕੋਈ ਵੀ ਪੜ੍ਹ ਸਕਦਾ, ਕਿਤੋਂ ਵੀ ਲੈ ਕੇ ਤਾਂ ਫ੍ਰੀ ਮਿਲ ਜਾਂਦਾ ਆ।
ਬਿਲਕੁਲ ਜੀ, ਆਰਾਮ ਨਾਲ। ਅੱਜ ਕੱਲ੍ਹ ਤਾਂ ਦੇਖੋ ਨਾ, ਇਹ ਅੱਜ ਕੱਲ੍ਹ ਤਾਂ ਬੜਾ ਸੌਖਾ ਹੋ ਗਿਆ ਭਾਊ ਵਾਲਾ ਕਿ ਸਾਡੇ ਲੋਕ ਪੜ੍ਹਨਗੇ ਤਾਂ ਤਾਂ ਪਤਾ ਲੱਗੇਗਾ ਨਾ।
ਬਿਲਕੁਲ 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 ਸਹੀ ਗੱਲ ਹੈ।
ਹਾਂ, ਅੱਜ ਕੱਲ੍ਹ ਮੈਨੂੰ ਇਹ ਵੀ ਪਤਾ ਲੱਗਾ ਪੰਜਾਬੀ ਚ ਵੀ ਬਣ ਗਿਆ। ਮੈਨੂੰ ਰੀਸੈਂਟਲੀ ਕਿਸੇ ਨੇ ਦੱਸਿਆ ਸੀ ਕਿ ਪੰਜਾਬੀ ਚ ਵੀ ਆ ਗਿਆ।
ਜੀ। ਹੂੰ।
ਤੇ ਕਿਉਂਕਿ ਮੈਂ ਹਿੰਦੀ ਦੇ ਵਿੱਚ ਤੇ ਮੇਰੇ ਕੋਲ ਹੈਗਾ ਵੇ, ਪਰ ਜਦੋਂ ਓਰੀਜਨਲੀ ਕਿਉਂਕਿ ਅੰਗਰੇਜ਼ੀ ਚ ਲਿਖਿਆ ਗਿਆ, ਉਹ ਮੈਂ ਇਸ ਕਰਕੇ ਉਹਨੂੰ ਹੋ- ਉੱਥੇ ਲਾਣਾ ਕਿ ਅੰਗਰੇਜ਼ੀ ਦਾ ਪੜ੍ਹੋ, ਫਿਰ ਮੈਨੂੰ ਟਰਾਂਸਲੇਸ਼ਨ ਦੀ ਪ੍ਰੋਬਲਮ ਨਹੀਂ ਆਉਂਦੀ।
ਹੂੰ। ਹੂੰ। ਜੀ ਜੀ ਜੀ।
ਪਰ ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ, ਜੇ ਪੰਜਾਬੀ ਪੜ੍ਹਨਾ ਚਾਹੁੰਦੇ ਆ, ਮੈਨੂੰ ਇੰਨਾ ਪਤਾ ਲੱਗਾ ਪੰਜਾਬੀ ਚ ਵੀ ਆ ਗਿਆ। ਠੀਕ ਹੈ ਨਾ?
ਠੀਕ ਹੈ ਜੀ।
ਤੇ ਸੋ ਅੱਜ ਤੇਈ ਤੇ ਚੌਵੀ ਕਰ।
ਆਪਾਂ ਤੇਈ ਤੇ ਚੌਵੀ ਹੋ ਗਿਆ, ਹੁਣ ਆਪਾਂ ਪੱਚੀ ਵੀ ਕਰ ਲੈਂਦੇ ਆ। ਤੇ ਇਦੋਂ ਆਪਾਂ ਜਿਹੜਾ ਇਹ ਚੋ ਤੇਈ ਤੇ ਚੌਵੀ ਵਾਲਾ ਸੈਪਰੇਟ ਆਪਾਂ ਸਮਾਗਮ ਨੂੰ ਖਤਮ ਕਰ ਲੈਂਦੇ ਹਾਂ।
ਠੀਕ ਹੈ ਜੀ।
ਤੇ ਬਾਕੀ ਇਸ ਸਬੰਧ ਦੇ ਵਿੱਚ ਮੈਂ ਫਿਰ ਅਪੀਲ ਕਰਦਾ ਵੀ ਕਿਸੇ ਦਾ ਕੋਈ ਸੁਝਾਅ ਹੋਵੇ, ਕੋਈ ਕੁਐਸਚਨ ਹੋਵੇ ਤਾਂ ਸਾਨੂੰ ਪਲੀਜ਼ ਲਿਖ ਕੇ, ਬੋਲ ਕੇ, ਫੋਨ ਕਰਕੇ, ਜਿਵੇਂ ਤੁਹਾਡੀ ਇੱਛਾ, ਸਾਨੂੰ ਨੋਟ ਕਰਵਾਓ। ਤੇ ਜੋ ਕੁਝ ਲਿਖਿਆ ਸਾਹਮਣੇ, ਜੇ ਕਿਸੇ ਨੇ ਗੱਲ ਵੀ ਕਰਨੀ ਹੁੰਦੀ ਹੈ ਤਾਂ ਅਸੀਂ ਉਹ ਗੱਲ ਕਰਦੇ ਹਾਂ ਜੋ ਕੁਝ ਲਿਖੀ ਹੋਈ ਹੈ। ਇੱਧਰ ਉੱਧਰ ਦੀਆਂ ਦਲੀਲਾਂ, ਤੁਹਾਡੇ ਮਨ 'ਚ ਕੀ ਆ, ਤੁਸੀਂ ਕੀ ਸੋਚਦੇ ਆ, ਤੁਹਾਡੀ ਵਿਆਖਿਆ ਕੀ ਆ, ਉਹ ਸਾਨੂੰ ਫਰਕ ਨਹੀਂ ਪੈਂਦਾ। ਅਸੀਂ ਗੱਲ ਕਰਦੇ ਵੀ ਇੱਥੇ ਅੱਖਰ ਟੂ ਅੱਖਰ, ਵਰਡ ਟੂ ਵਰਡ ਕੀ ਲਿਖਿਆ ਆ। ਜਿੰਨੇ ਵੀ ਡਿਬੇਟ ਕਰਨੀ ਹੈ, ਕਨਸਟੀਟਿਊਸ਼ਨ ਪੜ੍ਹ ਕੇ ਆਵੇ ਤੇ ਵਰਡ ਟੂ ਵਰਡ ਆਪਾਂ ਗੱਲ ਕਰਨ ਨੂੰ ਤਿਆਰ ਆ ਉਹਦੇ ਨਾਲ। ਤੇ ਇਹ ਵੀ ਚਲੋ ਕਦੇ ਸਮਾਂ ਆਏਗਾ ਆਪਾਂ ਕਰਾਂਗੇ ਵੀ। ਸੋ ਇਹ ਅੱਜ ਦਾ ਪ੍ਰੋਗਰਾਮ ਹੁਣ ਆਪਾਂ ਇੱਥੇ ਖਤਮ ਕਰਦੇ, ਇਸ ਤੋਂ ਬਾਅਦ ਅਸੀਂ ਪੱਚੀ ਵਾਲਾ ਲੈ ਕੇ ਆਉਂਦੇ ਹਾਂ ਜੀ। Sir, thank you.